ਪਰਮਾਤਮਾ ਦਾ ਬਹੁਤ ਸ਼ੁਕਰ ਹੈ, ਮੇਰੇ ਜੀਜਾ ਜੀ ਮਤਲਬ ਬਹੁਤ ਹੀ ਨਾਈਸ ਨੇ।
ਅੱਛਾ।
ਹਾਂ, ਉਹਨਾਂ ਨਾਲ ਮਤਲਬ ਮੈਂ ਲੱਕੀ ਹਾਂ, ਮੈਂ ਮੈਨੂੰ ਲੱਗਦਾ ਵੀ ਮੈਨੂੰ ਉੱਦਾਂ ਦੀ ਫੈਮਿਲੀ ਮਿਲੀ ਸਾਨੂੰ ਉਹ, ਅਤੇ ਕਿਉਂਕਿ ਮੈਨੂੰ ਕਦੇ ਵੀ ਉਹ ਸਟਰੈਸ ਹੀ ਨਹੀਂ ਹੋਇਆ ਜੀਜਾ ਜੀ ਵਾਲਾ। ਮੈਨੂੰ ਤਾਂ ਵੱਡੇ ਭਰਾਵਾਂ ਵਾਂਗੂ, ਮਤਲਬ ਫਾਦਰ ਫਿਗਰ ਟਾਈਪ ਨੇ ਮੇਰੇ ਲਈ ਉਹ।
ਹੂੰ।
ਤਾਂ ਮੈਨੂੰ ਇੱਕ ਸੇਫ ਜ਼ੋਨ ਮਹਿਸੂਸ ਹੁੰਦਾ ਉਹਨਾਂ ਦੇ ਹੁੰਦਿਆਂ ਵੀ ਹਾਂ ਵੀ ਹੈਗੇ ਮੇਰੇ ਨਾਲ ਉਹ। ਤਾਂ ਉਹਨਾਂ ਨੇ ਕਦੇ ਤੰਗ ਵਾਲੀ ਤਾਂ ਗੱਲ ਹੀ ਨਹੀਂ, ਉਹ ਤਾਂ ਬਹੁਤ ਜ਼ਿਆਦਾ ਕੂਲ ਨੇ।
ਅੱਜ ਕੱਲ੍ਹ ਦੇ ਵਿੱਚ ਅੱਜ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਓਪਨ ਅਪ ਨਹੀਂ ਹੁੰਦੇ, ਹੈ ਨਾ, ਖਾਸ ਕਰ ਆਪਣੇ ਜੀਜਿਆਂ ਦੇ ਨਾਲ ਜਿਹੜੇ ਸਾਲੇ ਹੈ ਨਾ।
ਹੂੰ। ਹਾਂਜੀ, ਹਾਂ।
ਪਰ ਅ, ਪਹਿਲਾਂ ਇੱਦਾਂ ਸਮਾਂ ਨਹੀਂ ਸੀ, ਪਹਿਲਾਂ ਇੱਕ ਦੋਸਤ ਦੀ ਤਰ੍ਹਾਂ ਰਿਸ਼ਤਾ ਬਣਾ ਕੇ ਰੱਖਦੇ ਸੀ। ਤੁਸੀਂ ਕਿਹਾ ਫਾਦਰ ਫਿਗਰ ਦੇ, ਹੈ ਨਾ, ਕਈ ਆਪਣੇ ਵੱਡੇ ਭਰਾ ਵਾਂਗੂ ਜਿਹੜਾ ਸਮਝਦੇ ਸੀ, ਹੈ ਨਾ।
ਹੂੰ। ਹਾਂਜੀ, ਹਾਂ।
ਅ, ਤੁਹਾਡੇ ਆਪਣੇ ਜੀਜਾ ਜੀ ਦੇ ਨਾਲ ਕਿੱਦਾਂ ਦੇ ਰਿਲੇਸ਼ਨ ਹੈਗੇ? ਉਹ ਕਿਹੋ ਦੀ ਇੱਕ ਇਕੁਏਸ਼ਨ ਹੈ ਕਿ ਤੁਸੀਂ ਹਰ ਗੱਲ ਲਾਈਫ ਦੇ ਵਿੱਚ ਵੀ ਕਿਤੇ ਜੇ ਫਸੇ ਹੋਵੋ ਡਿਸੀਜ਼ਨ ਦੇ ਕੋਈ ਲੈਣ ਦੇ ਵਿੱਚ, ਤੇ ਉਹਨਾਂ ਨੇ ਡਿਸਕਸ ਕਰਦੇ ਹੋ
ਹਾਂਜੀ, ਆਲਮੋਸਟ ਉਹਨਾਂ ਨੂੰ ਪਤਾ ਹੁੰਦਾ ਵੀ ਕੀ ਚੱਲ ਰਿਹਾ ਲਾਈਫ ਦੇ ਵਿੱਚ, ਕਿਉਂਕਿ ਮੇਰੀ ਸਿਸਟਰ ਨਾਲ ਗੱਲ ਹੁੰਦੀ ਰਹਿੰਦੀ ਹੈ, ਤਾਂ ਫਿਰ ਉਹ ਜੀਜਾ ਜੀ ਨਾਲ ਵੀ ਗੱਲ ਕਰਦੇ ਹੋਣਗੇ।
ਕੀ ਕੀ ਹੋ ਰਿਹਾ?
ਤਾਂ ਉਹ ਕਦੇ ਵੀ ਉਹ ਪੁੱਛਦੇ ਨੇ ਜੇ ਕੋਈ ਗੱਲ ਹੋਵੇ ਇੱਦਾਂ ਦੀ, ਪਰ ਉਵੇਂ ਨਾ ਤਾਂ ਕੋਈ ਹੈਜੀਟੇਸ਼ਨ ਆ, ਨਾ ਕੋਈ ਝਿਜਕ ਹੈ ਸਾਡੇ 'ਚ ਵੀ ਮੈਂ ਗੱਲ ਨਹੀਂ ਕਰ ਸਕਦਾ ਉਹਨਾਂ ਨਾਲ ਕੋਈ ਵੀ, ਤਾਂ ਕਰ ਲੈਂਦੇ ਹਾਂ ਅਸੀਂ, ਤਾਂ ਵਧੀਆ ਮਾਹੌਲ ਹੈ।
ਹੂੰ। ਹੂੰ।
ਤਾਂ ਉਹਨਾਂ ਨੂੰ ਪਤਾ ਹੁੰਦਾ ਸਾਰਾ ਵੀ ਕੀ ਚੱਲ ਰਿਹਾ ਇਹਦੀ ਲਾਈਫ 'ਚ।
ਹੂੰ।
ਤਾਂ ਫਿਰ ਉਹ ਜੇ ਕੋਈ ਹੋਵੇ ਵੀ ਇੱਦਾਂ ਦੀ ਕੋਈ ਗੱਲ ਤਾਂ ਮੈਨੂੰ ਪੁੱਛ ਲੈਂਦੇ ਨੇ ਵੀ ਜੇ ਕੋਈ ਟੈ- ਵੈਸੇ ਤਾਂ ਹੁੰਦਾ ਹੀ ਨਹੀਂ ਜੀ, ਟੈਨਸ਼ਨ ਲੈਣ ਹੀ ਨਹੀਂ ਦਿੰਦੇ ਉਹ, ਤਾਂ ਹਰ ਪੱਖ ਤੋਂ ਨਾਲ ਖੜ੍ਹੇ ਨੇ।
ਹੂੰ। ਜੀ।
ਅਤੇ ਮੈਨੂੰ ਤਾਂ ਮੈਂ ਸ- ਉਹੀ ਫੇਰ ਕਹਿਣਾ, ਮੈਂ ਤਾਂ ਬਹੁਤ ਬਲੈਸਡ ਹਾਂ।
ਬਲੈਸਡ ਫੀਲ ਕਰਦੇ ਹੋ।
ਹਾਂਜੀ।
ਤੁਸੀਂ ਕਿਹਾ ਮੈਂ ਆਪਣੀ ਭੈਣ ਨਾਲ ਅਕਸਰ ਗੱਲ ਕਰਦਾ ਰਹਿੰਦਾ, ਤਾਂ ਤਾਂ ਉਹਨਾਂ ਨੂੰ ਵੀ ਪਤਾ ਹੁੰਦਾ ਕੀ ਚੱਲ ਰਿਹਾ।
ਹਾਂਜੀ, ਹਾਂ।
ਬਟ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਭੈਣ ਭਰਾ ਆਪਸ ਦੇ ਵਿੱਚ ਗੱਲ ਹੀ ਨਹੀਂ ਕਰ ਪਾਉਂਦੇ, ਹੈ ਨਾ।
ਹਾਂ।
ਬਿਜ਼ੀ ਇੰਨਾ ਹੋ ਚੁੱਕੇ ਹਾਂ ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ।
ਜੀ।
ਸੋ ਤੁਹਾਨੂੰ ਲੱਗਦਾ ਕਿ ਹਾਂ, ਉਹ ਰਿਸ਼ਤਾ ਵੀ ਇੱਕ ਜਿਹੜੀ ਬੌਂਡਿੰਗ ਹੈ ਸਿਸਟਰ ਔਰ ਬ੍ਰਦਰ ਦੀ, ਉਹ ਵੀ ਘੱਟ ਗਈ ਹੈ?
ਸਮੇਂ ਨਾਲ ਨਾ ਚੀਜ਼ਾਂ ਮੈਨੂੰ ਲੱਗਦਾ ਫਰਕ ਪੈ ਰਹੀਆਂ ਨੇ। ਵਾਕਈ ਸਹੀ ਗੱਲ ਆ ਵੀ ਅਸੀਂ, ਕਿਉਂਕਿ ਸਾਨੂੰ ਲੱਗਦਾ ਹੁੰਦਾ ਖਾਨੀ ਕਿਤੇ ਵੀ ਅਸੀਂ ਚੱਲ ਕੁਛ ਕੰਮ ਕਰ ਰਹੇ ਹਾਂ ਜਾਂ ਕਿਸੇ ਵੀ ਫੀਲਡ 'ਚ ਅਸੀਂ ਵੀ ਉਹ ਕਰਦੇ ਕਰਦੇ ਅਸੀਂ ਕਿਸੇ ਐਸ ਮੁਕਾਮ 'ਤੇ ਪਹੁੰਚ ਜਾਈਏ ਜਾਂ ਅਸੀਂ ਆਹ ਕਰ ਲਈਏ, ਫਿਰ ਅਸੀਂ ਸਾਰੇ ਇਕੱਠੇ ਬੈਠਾਂਗੇ।
ਹੂੰ।
ਤਾਂ ਮੈਨੂੰ ਲੱਗਦਾ ਉਹ ਸਮਾਂ ਆਉਂਦਾ ਨਹੀਂ ਉੱਦਾਂ।
ਉਹ ਨਹੀਂ ਆ ਸਕਦਾ।
ਜੋ ਤੁਹਾਡੇ ਕੋਲ ਅੱਜ ਸਮਾਂ ਹੈ, ਤੁਸੀਂ ਉਹਨੂੰ ਜਿੰਨਾ ਕੁ ਜਿਸ ਤਰੀਕੇ ਨਾਲ ਯੂਟੀਲਾਈਜ਼ ਕਰ ਸਕਦੇ ਹੋ ਆਪਦੇ ਫੈਮਿਲੀ ਦੇ ਵਿੱਚ, ਤਾਂ ਉਹ ਤੁਹਾਨੂੰ ਕਰਨਾ ਚਾਹੀਦਾ। ਫੋਨ 'ਤੇ ਗੱਲ ਕਰਦੇ ਹੋ, ਚਾਹੇ ਤੁਸੀਂ ਫਿਜ਼ੀਕਲੀ ਜਾ ਕੇ ਮਿਲਦੇ ਹੋ। ਮੈਂ ਤਾਂ ਮੇਰੇ ਸਿਸਟਰ ਇੱਥੇ ਖਮਾਣੋ ਹੀ ਨੇ, ਮੈਂ ਤਾਂ ਜਦੋਂ ਫਰੀ ਹੁੰਦਾ ਤਾਂ ਮੈਂ ਚਲਾ ਜਾਂਦਾ ਉੱਥੇ, ਤਾਂ ਦੋ ਦੋ ਦਿਨ ਉੱਥੇ ਰਹਿਣਾ ਮੈਂ ਤਾਂ, ਤਾਂ ਘਰ ਵਾਲਾ ਹੀ ਮਾਹੌਲ ਆ ਸਾਡਾ।
ਚੱਲ। ਹੂੰ। ਅੱਛਾ।
ਮੈਨੂੰ ਤਾਂ ਕਦੇ ਫੀਲ ਹੀ ਨਹੀਂ ਹੁੰਦਾ ਮੈਂ ਕਿਤੇ ਹੋਰ ਚੱਲਿਆ ਗਾ, ਵੀ ਜੀਜਾ ਜੀ ਦੇ ਘਰੇ ਚੱਲਿਆ, ਤਾਂ ਕਦੇ ਨਹੀਂ ਲੱਗਦਾ।
ਹੂੰ।
ਤਾਂ ਮੈਨੂੰ ਖੁਸ਼ੀ ਹੁੰਦੀ, ਮੈਨੂੰ ਤਾਂ ਚਾਅ ਚੜ੍ਹਦਾ ਹੈਗਾ ਕਿ ਮੇਰਾ ਭਾਣਜਾ ਸਹਿਰਾਬ ਉੱਥੇ ਉਹ ਉਹ ਹੁੰਦਾ, ਅਸੀਂ ਹੁੰਦਾ ਫੈਮਿਲੀ ਆ, ਜੀਜਾ ਜੀ ਦੇ ਮਦਰ ਨੇ, ਫਾਦਰ ਨੇ, ਉਹਨਾਂ ਨਾਲ ਸਾਰਿਆਂ ਨਾਲ ਬਹੁਤ ਅੱਛਾ ਬੌਂਡ ਆ। ਤਾਂ ਫਿਰ ਮੇਰੇ ਮਦਰ ਵੀ ਅਸੀਂ ਇਕੱਠੇ ਸਾਰੇ ਐਂ ਆ ਜਾਂਦੇ ਹਾਂ, ਇੱਧਰ ਉੱਧਰ ਜਾਂਦੇ ਰਹਿੰਦੇ ਹਾਂ, ਤਾਂ ਸਾਨੂੰ ਬਹੁਤ ਜ਼ਿਆਦਾ ਇਹ ਤਾਂ ਪਰਮਾਤਮਾ ਦੀ ਕਿਰਪਾ ਸਾਡੇ ਪਰਿਵਾਰ 'ਤੇ।
ਜੀ। ਜਦੋਂ ਤੁਹਾਡੇ ਸਿਸਟਰ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਹੈ ਨਾ, ਜਦੋਂ ਜੀਜਾ ਪਿੰਡ ਆਉਂਦੇ ਆ ਤਾਂ ਕਹਿੰਦੇ ਕਿ ਪਿੰਡ ਘੁਮਾ ਕੇ ਆਓ, ਹੈ ਨਾ, ਘੁਮਾਇਆ ਸੀ ਤੁਸੀਂ ਆਪਣੇ ਜੀਜੇ?
ਹਾਂਜੀ। ਹਾਂ। ਹਾਂਜੀ, ਹਾਂ। ਮੈਂ ਹਾਂ ਮੈਂ ਐਕਚੁਅਲੀ ਮੈਂ ਉਦੋਂ ਗ੍ਰੈਜੂਏਸ਼ਨ ਹੀ ਕਰਦਾ ਸੀ, ਉਹ ਵੱਡੇ ਸੀ ਮੈਥੋਂ ਥੋੜ੍ਹੇ ਜਿਹੇ, ਬਟ ਕਮਾਇਆ ਤਾਂ ਮੈਂ ਤਾਂ ਕੀ ਕਮਾਇਆ ਹੋਣਾ, ਤੇ ਜੀਜਾ ਜੀ ਐਕਚੁਅਲੀ ਉਹ ਟੀਚਰ ਨੇ, ਉਹਨਾਂ ਨੂੰ ਤਾਂ ਇਹ ਚੀਜ਼ਾਂ ਦੀ ਕਾਫੀ ਨੌਲੇਜ ਹੈ ਅਤੇ ਉਹ ਆਪ ਵੀ ਪੰਜਾਬ ਬਾਰੇ ਕਾਫੀ ਜਾਣਦੇ ਨੇ।
ਅੱਛਾ। ਹਾਂ।
ਤਾਂ ਹਾਲਾ ਉਲਟਾ ਹਾਲਾਂਕਿ ਉਹਨਾਂ ਨੇ ਮੈਨੂੰ ਜ਼ਿਆਦਾ ਦੱਸਿਆ ਹੋਊਗਾ ਵੀ ਇੱਥੇ ਕੀ ਹੈਗਾ, ਇਸ ਪਿੰਡ ਦੇ ਨਾਲ ਕਿਹੜਾ ਰਾਈਟਰ ਸੰਬੰਧਿਤ ਹੈ, ਤਾਂ ਉਹਨਾਂ ਨੂੰ ਮੇਰੇ ਨਾਲ ਵੱਧ ਪਤਾ।
ਵਾਹ।
ਤਾਂ ਮੈਂ ਉਹਨਾਂ ਤੋਂ ਪੁੱਛਦਾ ਰਹਿਣਾ, ਸਿੱਖਦਾ ਵੀ ਰਹਿਣਾ। ਮੈਂ ਜਦੋਂ ਪੇਪਰ ਵੀ ਦਿੰਦਾ ਸੀ ਨਾ ਐਗਜ਼ਾਮ ਮੇਰੇ ਮੇਰੇ ਕੋਲ ਪੰਜਾਬੀ ਸੀ, ਲਿਟਰੇਚਰ ਸੀ ਰੱਖੀ, ਤਾਂ ਉਹ ਮੈਂ ਉਹਨਾਂ ਤੋਂ ਹੀ ਪੁੱਛਦਾ ਸੀ ਬਹੁਤ ਜ਼ਿਆਦਾ ਫੋਨ ਕਰਕੇ, ਤਾਂ ਉਹ ਮੈਨੂੰ ਜੋ ਨੋਟਸ ਜਾਂ ਉਹ ਦੱਸਦੇ ਸੀ, ਉਹ ਮੇਰੇ ਯਾਦ ਰਹਿ ਜਾਂਦੀਆਂ ਚੀਜ਼ਾਂ। ਤਾਂ ਮੈਂ ਉਹ ਅੱਜ ਵੀ ਜੇ ਮੈਂ ਕਈ ਵਾਰੀ ਕੋਈ ਕਿਤੇ ਕੋਈ ਗੱਲ ਕਰਨੀ ਹੈ ਕਿਸੇ ਵਿਸ਼ੇ 'ਤੇ, ਤਾਂ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਦਾ ਵੀ ਜੀ ਇਹਦੇ 'ਤੇ ਆਪਾਂ ਮੈਂ ਬੋਲਣਾ ਗਾ ਤਾਂ ਆਪਾਂ ਕੀ ਕਹਿ ਸਕਦੇ ਹਾਂ, ਤਾਂ ਫਿਰ ਮੈਨੂੰ ਉਹ ਦੱਸ ਦਿੰਦੇ ਨੇ ਵੀ ਆਹ ਆਹ ਹੈਗੇ, ਆਹ ਬੰਦੇ ਨੇ ਇਹਦੇ ਨਾਲ ਰਿਲੇਟਡ, ਤਾਂ ਉਹਨਾਂ ਨੂੰ ਕਾਫੀ ਇਸ ਚੀਜ਼ ਦੀ ਨੌਲੇਜ ਹੈ।